ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਫਤਿਹ ਜੀ।
ਧਰਨਾ ਜਿਹੜਾ ਲੱਗਿਆ ਸੀਗਾ, ਉਹਦਾ ਕੀ ਬਣਿਆ, ਉਹਦਾ ਸਿੱਟਾ ਕੀ ਨਿਕਲਿਆ ਜੀ?
ਪੋਕਲੈਨ ਦੇ ਸੰਬੰਧਿਤ ਧਰਨਾ ਲੱਗਿਆ ਜੀ। ਉਹ ਰਾਤ ਜਦੋਂ ਪੋਪਲੈਨ ਸਾਡੇ ਨੌਜਵਾਨ ਜਿਹੜੇ ਸੀ ਉਹ ਪੋਪਲੈਨ ਲਿਆ ਰਹੇ ਸੀ ਤੇ ਜਿਹੜੀ ਪੁਲ- ਪੰਜਾਬ ਪੁਲਿਸ ਜਿਹੜੀ ਆ, ਇਹ ਡੇਢ ਦੋ ਸੌ ਬੰਦਾ ਇਹਨਾਂ ਨੇ ਘੇਰ ਕੇ ਉਹ ਪੋਪਲੈਨ ਜਿਹੜੀ ਸੀ ਉਹ ਫੜ ਕੇ ਤੇ ਉਹ ਘੱਗੇ ਥਾਣੇ 'ਚ ਲੈ ਗਏ। ਤੇ ਉਹਦੇ ਸੰਬੰਧ ਵਿੱਚ ਜਦੋਂ ਨੌਜਵਾਨਾਂ ਨੂੰ ਪਤਾ ਲੱਗਿਆ ਤੇ ਨੌਜਵਾਨ ਜਿਹੜੇ ਨੇ, ਪਤਾ ਨਹੀਂ ਕਿਸ ਤਰ੍ਹਾਂ ਨੌਜਵਾਨ ਕਿਵੇਂ ਉਹ, ਮੈਂ ਹੈਰਾਨ ਹੋ ਗਿਆ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਨੌਜਵਾਨ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਤੇ ਦੋ ਥਾਵਾਂ ਤੇ ਧਰਨਾ ਚੱਲ ਰਿਹਾ ਸੀ। ਇੱਕ ਤਾਂ ਜਿਹੜਾ ਪਤਨਾ ਜਿਹੜਾ ਚੌਂਕ ਹੈਗਾ, ਕੈਂਚੀਆਂ ਜਿਹੜੀਆਂ ਨੇ ਸੰਗਰੂਰ ਵਾਲੀਆਂ ਉੱਥੇ, ਤੇ ਦੂਸਰਾ ਜਿਹੜਾ ਧਰਨਾ ਸੀ ਉਹ ਜਿਹੜਾ ਪਿੰਡ ਨਿਹਾਲ ਹੈ ਉੱਥੇ ਜਿਹੜਾ ਸੀ, ਉੱਥੇ ਬਾਈਪਾਸ ਦੇ ਉੱਤੇ ਉੱਥੇ ਧਰਨਾ, ਦੋ ਧਰਨੇ ਜਿਹੜੇ ਸੀ ਉਹ ਚੱਲ ਰਹੇ ਸੀ।
ਕੈਂਚੀਆਂ 'ਚ ਸੀ, ਹਾਂਜੀ,
ਨੌਜਵਾਨਾਂ ਦੇ ਵਿੱਚ ਇਸ ਚੀਜ਼ ਨੂੰ ਜਦੋਂ ਉਹ ਪੋਪਲੈਨ ਲੈ ਕੇ ਆ ਰਹੇ ਸੀ, ਪੋਪਲੈਨ ਲੈ ਕੇ ਕਿਉਂ ਆ ਰਹੇ ਸੀ, ਇੱਕ ਸਵਾਲ ਹੈ ਦੇਖੋ, ਅਸੀਂ ਦਿੱਲੀ ਜਾਣ ਦੀ ਕਾਲ ਦਿੱਤੀ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਕੇਂਦਰ ਸਰਕਾਰ ਉਹ ਲਾਗੂ ਨਹੀਂ ਕਰ ਰਹੀ।
ਜੀ।
ਬਹੁਤ ਮੀਟਿੰਗਾਂ ਚੱਲੀਆਂ, ਉਹਨਾਂ ਨੂੰ ਮਨਾਉਣ ਵਾਸਤੇ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦੀ ਕਾਲ ਦਿੱਤੀ, ਲੇਕਿਨ ਹਰਿਆਣਾ ਸਰਕਾਰ ਨੇ ਜਿਹੜੀਆਂ ਨੇ ਉਹ ਪੰਜਾਹ ਪੰਜਾਹ ਫੁੱਟ ਪਿੱਛੇ ਨੂੰ ਲੰਮੀਆਂ ਤੇ ਪੂਰੀ ਸੜਕ ਦੇ ਉੱਤੇ ਜਿਹੜੀਆਂ ਚੜਾਈ ਤੇ ਅੱਠ ਅੱਠ ਸੱਤ ਸੱਤ ਫੁੱਟ ਜਿਹੜੀਆਂ ਉੱਚੀਆਂ ਜਿਹੜੀਆਂ ਉਹ ਪੱਥਰ ਖੜੇ ਕਰਕੇ ਤੇ ਉਹ ਇਹਨਾਂ ਨੇ ਜਿਹੜਾ ਉਹ ਦੀਵਾਰਾਂ ਜਿਹੜੀਆਂ ਸੀ ਉਹ ਰੋਕਾਂ ਲਾਤੀਆਂ।
ਰੋਕਾਂ ਲਾਈਆਂ।
ਉਹ ਰੋਕਾਂ ਲਾਉਣ ਕਰਕੇ ਜਿਹੜਾ ਸੀ ਪਹਿਲਾਂ ਤੇ ਸਾਡੇ ਨੌਜਵਾਨਾਂ ਨੂੰ ਇਹ ਸੀ ਵੀ ਜਿਵੇਂ ਅਸੀਂ ਪਿਛਲੀ ਵਾਰੀ ਬੈਰੀਕੇਡ ਤੋੜਤੇ ਸੀ, ਐਤਕੀ ਵੀ ਤੋੜ ਦਿਆਂਗੇ, ਪ੍ਰਬੰਧ ਕਰ। ਲੇਕਿਨ ਐਤਕੀ ਹਰਿਆਣਾ ਸਰਕਾਰ ਨੇ ਇੰਨੀਆਂ ਕੰਕਰੀਟ ਦੀਆਂ ਲੰਮੀਆਂ ਜਿਹੜੇ ਉਹ ਪੱਥਰ ਨੇ ਨਾ, ਪੱਥਰਾਂ ਦੇ ਵਿੱਚ ਸੁਰਾਖ ਕੱਢ ਕੇ ਸੱਤੀ ਤੀਹ ਪੰਜਾਹ ਪੰਜਾਹ ਲੇਰਾਂ ਲਾ ਕੇ ਉਹਦੇ ਵਿੱਚ ਗੈਪ ਰੱਖ ਕੇ ਉਹਨਾਂ 'ਚ ਸੁਰਾਖ ਕਰਕੇ ਉਹ 'ਚ ਸਰੀਏ ਪਾ ਕੇ ਸਰੀਏ ਵੈਲਡਿੰਗ ਕਰਕੇ ਤੇ ਉਹ ਜਿਹੜੇ ਸੀ ਇਹਨਾਂ ਨੇ ਵਿੱਚ ਕੰਕਰੀਟ ਤੇ ਸੀਮੈਂਟ ਪਾ ਕੇ ਤੇ ਉਹ ਦੀਵਾਰਾਂ ਬਣਾਤੀਆਂ ਸਾਡੇ ਨੌਜਵਾਨਾਂ ਦੇ ਉੱਤੇ।
ਹੂੰ ਸਰੀਏ ਪਾ ਕੇ।
ਫਿਰ ਅਗਲਾ ਇੱਕ ਗੱਲ ਹੋਰ, ਹਰਿਆਣਾ ਪੁਲਿਸ ਵੱਲੋਂ ਸਿਵਲ ਵਰਦੀ 'ਚ ਸਾਡੇ ਕਿਸਾਨਾਂ 'ਚ ਬੰਦੇ ਭੇਜ ਕੇ ਉਹਨਾਂ ਤੇ ਹਰਿਆਣਾ ਪੁਲਿਸ ਤੇ ਪੱਥਰ ਕਰਵਾ ਕੇ ਵੀ ਇਹ ਕਿਸਾਨਾਂ ਵੱਲੋਂ ਆ ਰਿਹਾ। ਹਰਿਆਣਾ ਪੁਲਿਸ ਵੱਲੋਂ ਪਤਾ ਲੱਗਿਆ ਅੱਜ ਵੀ ਵੀਡੀਓ ਆ ਰਹੀਆਂ ਨੇ, ਮੈਨੂੰ ਸਵੇਰ ਦੇ ਕੋਈ ਫੋਨ ਆਏ ਨੇ ਵੀ ਹਰਿਆਣਾ ਪੁਲਿਸ ਜਿਹੜੀ ਕਹਿੰਦੀ ਆ ਕਿ ਕਿਸਾਨਾਂ ਨੇ ਪੱਥਰਬਾਜ਼ੀ ਕੀਤੀ। ਕਿਸਾਨਾਂ ਪੱਥਰਬਾਜ਼ੀ ਨਹੀਂ ਕੀਤੀ। ਜਿਹੜੀ ਹਰਿਆਣਾ ਪੁਲਿਸ ਤੇ ਪੱਥਰਬਾਜ਼ੀ ਹੋਈ ਆ, ਹਰਿਆਣਾ ਪੁਲਿਸ ਨੇ ਸਿਵਲ ਵਰਦੀ 'ਚ ਸਾਡੇ ਵਾਲੇ ਪਾਸੇ ਪੁਲਿਸ ਵਾਲੇ ਮੁਲਾਜ਼ਮ ਭੇਜ ਕੇ ਉਹਨਾਂ ਤੋਂ ਪੱਥਰਬਾਜ਼ੀ ਕਰਾਈ, ਸਾਨੂੰ ਬਦਨਾਮ ਕਰਨ ਲਈ, ਸਾਡੇ ਤੇ ਗੋਲੀਆਂ ਚਲਾਉਣਾ। ਫਿਰ ਸਾਡੇ ਨੌਜਵਾਨਾਂ ਨੇ ਆਪਣੇ ਆਪ, ਦੇਖੋ ਮੈਂ ਬਿਲਕੁਲ ਝੂਠ ਨਹੀਂ ਬੋਲਦਾ ਤੇ ਮੈਂ ਇਹ ਵੀ ਨਹੀਂ ਕਹਾਂਗਾ ਕਿ ਜੇ ਨੌਜਵਾਨਾਂ ਨੇ ਕੀਤਾ ਤੇ ਗਲਤ ਕੀਤਾ। ਜੇਕਰ ਹਰਿਆਣਾ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕਣ ਵਾਸਤੇ ਇੰਨੀਆਂ ਇੰਨੀਆਂ ਮਜ਼ਬੂਤ ਦੀਵਾਰਾਂ ਕੱਢ ਸਕਦੀ ਆ ਤੇ ਸਾਡੇ ਨੌਜਵਾਨਾਂ ਨੇ ਪੋਪਲੈਨ ਲੈਣ ਦੀ ਵੀ ਅਸੀਂ ਹੁਣ ਤੋੜਾਂਗੇ ਇਹਨੂੰ, ਉਹਦਾ ਇਲਾਜ ਹੀ ਹੋਰ ਕੋਈ ਨਹੀਂ। ਉਹ ਪੋਪਲੈਨ ਰਸਤੇ ਚ ਆਉਂਦੀ,
ਗੱਲ ਗੱਲ ਤਾਂ ਇਹ ਪੋਪਲਾਈਨ ਉੱਥੋਂ ਤੱਕ ਪਹੁੰਚੂਗੀ, ਖਨੌਰੀ ਤੱਕ ਪਹੁੰਚੂਗੀ।
ਉਹ ਗੱਲਾਂ ਵੱਖਰੀਆਂ ਨੇ, ਪਰ ਨੌਜਵਾਨ ਤੇ ਸਾਡੇ ਉਹਨਾਂ ਦੀ ਪਲੈਨਿੰਗ ਤੇ ਹੈ ਨਾ।
ਹੂੰ
ਸੋ ਅਗਲੀ ਗੱਲ ਮੈਂ ਵੀ ਦੱਸ ਦਿਆਂ, ਪੋਪਲੈਨ ਜਾਂਦੀ ਆ ਨਹੀਂ ਜਾਂਦੀ, ਉਹ ਗੱਲ ਇੱਕ ਵੱਖਰੀ ਆ।
ਹੂੰ
ਇੱਕ ਗੱਲ ਮੈਂ ਇਹ ਕਲੀਅਰ ਕਰ ਦਿਆਂ ਕਿ ਜਿੰਨਾ ਚਿਰ ਸਾਡੀ ਸਰਕਾਰ ਨਾਲ ਗੱਲਬਾਤ ਚੱਲਦੀ ਆ, ਪੋਪਲੈਨ ਤੇ ਛੱਡੋ, ਸਾਡਾ ਇੱਕ ਬੱਚਾ ਵੀ ਨਹੀਂ ਜਾਏਗਾ।
ਹੂੰ
ਪੋਪਲੈਨ ਤੇ ਬੜੀ ਦੂਰ ਦੀ ਗੱਲ। ਸੋ ਜਿੰਨਾ ਚਿਰ ਸਾਡੀ ਸਰਕਾਰ, ਰਾਤੀ ਵੀ ਸਾਡੀ ਸਰਕਾਰ ਨਾਲ ਗੱਲਬਾਤ ਚੱਲੀ, ਜੇ ਸਰਕਾਰ ਸਾਨੂੰ ਉਲਝਾ ਕੇ, ਉਹ ਪਰਸੋਂ ਉਹਨਾਂ ਨੇ ਪਤਾ ਲੱਗਿਆ ਕਿ ਹਿਸਾਰ ਵੱਲੋਂ ਤੀਹ ਹਜ਼ਾਰ ਜਿਹੜੇ ਆ ਅਥਰੂ ਗੈਸ ਨੇ ਉਹਨਾਂ ਦੀ ਖੇਪ ਮੰਗਾਈ ਆ ਹਿਸਾਰ ਵੱਲੋਂ, ਇਹ ਸਾਡੇ ਕੋਲ ਰਿਪੋਰਟਾਂ ਆਈਆਂ। ਹੁਣ ਜੇ ਉਹ ਆਪਣਾ ਮਨੀਸ਼ਨ ਇੱਥੇ ਇਕੱਠਾ ਕਰ ਸਕਦੇ ਆ ਤੇ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੇ ਵੀ ਜਿਹੜੇ ਸਾਡੇ ਅੱਗੇ ਹੋ ਕੇ ਲੜਾਈ ਲੜ ਰਹੇ ਨੇ, ਹੈਨ ਸਾਡੇ ਕਹਿ ਚ, ਸਾਡੇ ਕਹਿ ਤੋਂ ਬਾਹਰ ਨਹੀਂ ਗਏ।
ਹੂੰ ਹੂੰ
ਉਹਨਾਂ ਬੱਚਿਆਂ ਨੇ ਜੇ ਲਿਆਂਦੀ ਆ ਤੇ ਕੀ ਆਖਰ ਆ ਗਈ, ਕਿਉਂ ਪੰਜਾਬ ਪੁਲਿਸ ਨੇ ਫੜੀ? ਇਸ ਕਰਕੇ ਸਾਡਾ ਸੰਘਰਸ਼ ਸ਼ਾਂਤਮਈ ਆ, ਸ਼ਾਂਤਮਈ ਰਹੇਗਾ, ਪਰ ਜਿੰਨਾ ਚਿਰ ਸਰਕਾਰ ਨਾਲ ਗੱਲ ਚੱਲਦੀ ਆ ਓਨਾ ਚਿਰ ਸਾਡਾ ਕੋਈ ਬੱਚਾ ਅੱਗੇ ਨਹੀਂ ਜਾਊ।
ਕੀ ਸਹਿਮਤੀ ਹੋਈ ਜਿਵੇਂ ਤੁਸੀਂ ਮੀਟਿੰਗ ਹੋਈ ਸੀ, ਗੱਲਬਾਤ ਹੋਈ ਅਫਸਰਾਂ ਨਾਲ, ਜਦੋਂ ਤੁਸੀਂ ਉੱਥੋਂ ਗਏ ਆ ਕਚਹਿਰੀ ਚੌਂਕ 'ਚ ਜਿਹੜਾ ਕੈਂਚੀਆਂ ਚੌਂਕ ਸੀਗਾ, ਵੀ ਲੱਖਾ ਵੀ ਕਹਿੰਦਾ ਸੀ ਵੀ ਸਾਡੀ ਕੁਛ ਨਾ ਕੁਛ ਸਰਕਾਰ ਨੇ ਗੱਲ ਕਹਿ ਹੋ ਚੱਲ ਰਹੀ ਹੈ ਅਫਸਰਾਂ ਦੇ ਨਾਲ, ਸਹਿਮਤੀ ਬਣ ਗਈ ਹੈ ਪੋਕਲੈਨ ਨੂੰ ਲਿਆ ਕੇ ਵੀ ਇੱਥੇ ਲੈ ਕੇ ਆਵਾਂਗੇ, ਨੌਜਵਾਨਾਂ ਦੀ ਮੰਗ ਸੀਗੀ ਉੱਥੇ।
ਹਾਂ, ਸਾਡੀ ਮੰਗ ਸੀ, ਨੌਜਵਾਨਾਂ ਦੀ ਮੰਗ ਸੀ ਵੀ ਪੋਪਲੈਨ ਸਾਨੂੰ ਮਿਲਣੀ ਚਾਹੀਦੀ ਹੈ।
ਹੂੰ
ਪੋਪਲੈਨ ਉਹਨਾਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਕਿਹਾ ਵੀ ਸਾਡੀ ਪੋਪਲੈਨ ਲਿਆ ਦਿਓ, ਉਹਨਾਂ ਨੇ ਪੋਪਲੈਨ ਸਾਡੀ ਲਿਆਤੀ ਤੇ ਉਹ ਪੋਪਲੈਨ ਲਿਆ ਕੇ ਤੇ ਮੈਂ ਉੱਥੇ ਗੁਰਦੁਆਰਾ ਸਾਹਿਬ ਖੜੀ ਕਰ ਰਿਹਾ ਤੇ ਮੁੜ ਕੇ ਉਸ ਤੋਂ ਬਾਅਦ ਸਾਰੇ ਨਾਕੇ ਜਿਹੜੇ ਸੀ ਉਹ ਖਾਲੀ ਕਰਾਤੇ, ਮੁੰਡੇ ਘਰਾਂ ਨੂੰ ਘਲਾਤੇ ਆ ਬਸ।
ਇੱਕ ਇੱਕ ਉਸ ਤੋਂ ਬਾਅਦ ਵੀਡੀਓ ਵੀ ਵਾਇਰਲ ਹੋਈ ਜਿਸ ਦੇ ਗੱਡੀ 'ਚ ਤੁਸੀਂ ਵੀ ਬੈਠੇ ਹੋ, ਸ਼ਾਇਦ ਇਹੀ ਗੱਡੀ ਸੀਗੀ, ਲੱਖਾ ਸਿਧਾਣਾ ਵੀ ਹੈ, ਤੇ ਕੁਝ ਤਾਂ ਗੋਲੀਆਂ ਚੱਲਣ ਦੀ ਵੀ ਆਵਾਜ਼ ਆ ਰਹੀ ਸੀਗੀ, ਉਹ ਕੀ ਸੀਗਾ ਅਸਲ 'ਚ ਜੀ?
ਹਾਂ ਹਾਂ ਦੇਖੋ, ਭੀੜ ਸੀ, ਬਹੁਤ ਜ਼ਿਆਦਾ ਭੀੜ ਸੀ।
ਹੂੰ
ਹੁਣ ਗੋਲੀਆਂ ਕਿੰਨੇ ਚਲਾਈਆਂ ਕਿੰਨੇ ਨਹੀਂ ਚਲਾਈਆਂ, ਪਟਾਕੇ ਚੱਲੇ ਆ, ਗੋਲੀਆਂ ਚੱਲੀਆਂ, ਕੋਈ ਪਤਾ ਨਹੀਂ।
ਹੂੰ
ਮੈਂ ਤਾਂ ਉਸ ਭੀੜ ਦੇ ਵਿੱਚ ਸੀ ਤੇ ਮੈਂ ਤਾਂ ਖੁਦ ਡਿੱਗ ਪਿਆ ਸੀ ਉੱਥੇ, ਤੇ ਮੈਨੂੰ ਤਾਂ ਮੁੰਡੇ ਸੀ ਉੱਥੇ ਜਿਹੜੇ, ਉਹਨਾਂ ਮੁੰਡਿਆਂ ਨੇ ਚੱਕ ਕੇ ਜਿਹੜਾ ਉੱਥੋਂ ਖੜਿਆ ਕੀਤਾ ਤੇ ਮੈਂ ਉੱਥੇ ਰਿਹਾ।
ਅੱਛਾ।
ਉੱਥੇ ਤਾਂ ਜਦੋਂ ਇਸ ਤਰ੍ਹਾਂ ਦੇ ਕੰਮ ਹੁੰਦੇ ਆ ਮਾਵਾਂ ਪੁੱਤ ਨਹੀਂ ਸੰਭਾਲਦੀਆਂ, ਪਰ ਮੈਂ ਉੱਥੇ ਰਿਹਾ, ਉੱਥੇ ਰਿਹਾ। ਉਸ ਤੋਂ ਬਾਅਦ ਕੀ ਹੋਇਆ, ਮਤਲਬ ਕਿ ਜਦੋਂ ਖਿੰਡ ਖੁੰਡ ਗਏ ਨੇ ਜਿਹੜੇ ਕੋਈ ਮਾੜੇ ਮੋਟੇ ਉੱਥੇ ਗਏ, ਸਾਰੇ ਉਧਰ ਖਿੰਡ ਗਏ ਨੇ, ਜਿਹੜੇ ਉੱਥੇ ਧਰਨੇ ਤੇ ਬੈਠੇ ਸੀ ਉੱਥੇ ਬੈਠੇ ਨੇ। ਪੁਲਿਸ ਨੂੰ ਫਿਰ ਮੈਂ ਫੋਨ ਕਰਕੇ ਫਿਰ ਮੈਂ ਉੱਥੇ ਬੁਲਾਇਆ, ਪੁਲਿਸ ਇੱਧਰਲੇ ਨਾਕੇ ਦੂਸਰੇ ਨਾਕੇ ਤੇ ਸੀ, ਫਿਰ ਮੈਂ ਪੁਲਿਸ ਨੂੰ ਉੱਥੇ ਸੱਦਿਆ, ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਲਿਆ ਕੇ ਦਿਓ, ਉਹਨਾਂ ਨੇ ਪੋਪਲੈਨ ਲਿਆਤੀ ਆ, ਮੈਂ ਖੜੀ ਕਰ ਆਇਆ ਤੇ ਆ ਗਿਆ, ਕੋਈ ਗੱਲ ਨਹੀਂ।
ਮੀਟਿੰਗ ਤੀਜੀ ਮੀਟਿੰਗ ਬੇਸਿੱਟਾ ਰਹੀ, ਕੀ ਲੱਗਦਾ ਗੇੜ ਚੱਲਦਾ ਰਹੂਗਾ, ਕੋਈ ਨਤੀਜਾ ਨਿਕਲੂਗਾ ਲੱਗਦਾ?
ਸਰਕਾਰ ਦੀ ਇੱਕ ਪਾਲਿਸੀ ਹੈ ਕਿ ਮੀਟਿੰਗਾਂ ਚ ਉਲਝਾਈ ਰੱਖੋ, ਇੱਥੇ ਭੀੜਾਂ ਇਕੱਠੀਆਂ ਹੋਣ, ਜਿਵੇਂ ਕਿ ਲੋਕਾਂ ਦੇ ਕਾਫਲੇ ਆ ਰਹੇ ਨੇ।
ਹੂੰ
ਕੱਲ ਹਰਿਆਣੇ ਤੋਂ ਸਾਡੀਆਂ ਜਿਹੜੀਆਂ ਧੀਆਂ, ਸਾਡੀਆਂ ਭੈਣਾਂ ਜਿਹੜੀਆਂ ਜਾਟ ਪਰਿਵਾਰਾਂ ਚੋਂ ਨੇ, ਉਹ ਉੱਥੇ ਆ ਕੇ ਅੱਗੇ ਬੈਠੀਆਂ ਤੇ ਕਹਿ ਕੇ ਗਈਆਂ ਕਿ ਅੰਕਲ ਅਬ ਆਪਕੇ ਲਈ ਲੱਸੀ ਹਮ ਲਾਏਂਗੇ, आपके लिए रोटी हम पो के लाएंगे, ਮਤਲਬ ਕਿ ਉਹ ਸਾਰੀਆਂ ਕਹਿ ਗਈਆਂ ਤੇ ਹਮ ਆਗੇ ਬੈਠेंगे। ਸੋ ਇਹ ਸਾਰਾ ਕੁਝ ਜਿਹੜਾ ਹੋ ਰਿਹਾ ਉੱਥੇ, ਸਰਕਾਰਾਂ ਨੂੰ ਇਹ ਆ ਵੀ ਇਹਨਾਂ ਨੂੰ ਮੀਟਿੰਗਾਂ ਚ ਉਲਝਾਈ ਰੱਖੋ, ਭੀੜਾਂ ਵਧਦੀਆਂ ਰਹਿਣ, ਉਹ ਭੀੜਾਂ ਇੱਥੇ ਆ ਕੇ ਆਪਸ ਵਿੱਚ ਉਲਝਣ ਤੇ ਇਹ ਮੋਰਚਾ ਜਿਹੜਾ ਇਹ ਖਿੰਡ ਜੇ, ਪਰ ਸਰਕਾਰ ਦੀ ਇਹ ਪਾਲਿਸੀ ਕਾਮਯਾਬ ਨਹੀਂ ਹੋਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਜੁੜੇ ਰਹੋ ਸੱਚ ਬਾਣੀ ਦੇ ਨਾਲ, ਦਿਓ ਇਜਾਜ਼ਤ, ਤੁਹਾਨੂੰ।